ਤੁਸੀਂ ਤਾਂ ਉਹੀ ਡਰਦੇ ਹੋ। ਮੈਨੂੰ ਤਾਂ ਭੋਰਾ ਡਰ ਨਹੀਂ ਲੱਗਦਾ ਆਪਦੇ ਆਦਮੀ ਦਾ। ਤੇ ਇਹੋ ਜਿਹੇ ਤੋਂ ਡਰਨਾ ਚਾਹੀਦਾ?
ਮੈਨੂੰ ਤਾਂ ਆਪ ਜਮੀ ਨਹੀਂ ਲੱਗਦਾ। ਮੈਂ ਦੋ ਸੂਟ ਕਹੇ, ਮੇਰੇ ਘਰ ਵਾਲੇ ਨੇ ਮੈਨੂੰ ਚਾਰ ਲਿਆ ਕੇ ਦਿੱਤੇ।
ਮੇਰੇ ਮੂਹਰੇ ਬੋਲਦਾ, ਮੈਂ ਤਾਂ ਵੇਲਣਾ ਚੱਕ ਲੈਂਦੀ ਆ।
ਹੈ ਭੈਣੇ?
ਆਹੋ।
ਪਰ ਸੱਚੀ ਦੱਸਾਂ, ਮੈਨੂੰ ਤਾਂ ਬਾਹਲਾ ਡਰ ਲੱਗਦਾ, ਮੈਂ ਤਾਂ ਜਮਾ ਹੀ ਨਹੀਂ ਬੋਲ ਸਕਦੀ ਹੈਗੀ। ਤੈਨੂੰ ਪਤਾ ਨਹੀਂ ਉਹਦਾ ਸੁਭਾਅ ਕਿਹੋ ਜਿਹਾ, ਬਾਹਲਾ ਅੜਬਾ ਉਹ ਤਾਂ।
ਉਹੀ ਡਰੀ ਜਾਂਦੀ ਆ ਤੂੰ ਤਾਂ।
ਹੈਂ, ਫਿਰ ਤੂੰ ਕਿਵੇਂ ਸੈੱਟ ਕਰਕੇ ਰੱਖਦੀ ਹੁੰਦੀ ਆ?
ਮੈਂ ਤਾਂ ਮੂਹਰੇ ਸਾਹ ਨਹੀਂ ਕੱਢਣ ਦਿੰਦੀ।
ਇੰਨਾ ਡਰਦਾ ਉਹ?
ਹਾਂ।
ਲੈ।
ਲੈ, ਬੋਲ ਕੇ ਦਿਖਾ ਦੇ ਮੇਰੇ ਮੂਹਰੇ।
ਫਿਰ ਤਾਂ ਤੂੰ ਆਪਦੀ ਸਾਰੀਆਂ ਗੱਲਾਂ ਮਨਵਾਉਂਦੀ ਹੋਣੀ ਹੈ ਨਾ?
ਆਏ।
ਹੈਂ?
ਹੋਰ?
ਜਿੱਥੇ ਕਹਿੰਦੀ ਉੱਥੇ ਹੀ ਲੈ ਜਾਂਦਾ ਤੈਨੂੰ ਘੁਮਾਉਣ ਫਿਰਾਉਣ?
ਮਿੰਟ ਲਾਉਂਦਾ ਉਹ ਤਾਂ।
ਹੋਰ ਹੁਣ ਸਾਡੇ ਤਾਂ
ਖਰਚਾ ਵੀ ਬਾਹਲਾ ਕਰਦਾ ਹੋਣਾ ਤੁਹਾਡੇ ਤੇ, ਹਨਾ?
ਵਾਧੂ।
ਹੈਂ? ਅੱਛਾ, ਨੀ ਭੈਣੇ, ਤਾਂ ਹੀ ਮੈਂ ਕਹਾਂ ਤੁਸੀਂ ਦੋਨੋਂ ਜਣੀਆਂ ਐਂ ਤਿਆਰ ਸ਼ਿਆਰ ਹੋ ਕੇ ਤੁਰੀਆਂ ਰਹਿੰਦੀਆਂ ਹੋ ਹਨਾ ਬਾਜ਼ਾਰ, ਕਦੀ ਕਿਤੇ ਕਦੀ ਕਿਤੇ।
ਟੌਰ ਹੈ ਫਿਰ, ਐ ਥੋੜੀ ਹੈ ਫਿਰ।
ਸਹੀ ਗੱਲ ਆ ਹਨਾ। ਪਰ ਸੱਚੀ ਦੱਸਾਂ ਭੈਣੇ, ਮੈਂ ਤਾਂ ਬਾਹਲਾ ਡਰਦੀ ਆ। ਜੇ ਇੱਕ ਵਾਰੀ ਮੇਰੇ ਘਰ ਵਾਲੇ ਨੇ ਕਹਿ ਤਾ ਨਾ ਵੀ ਆਹ ਚੀਜ਼ ਨਹੀਂ ਲੈਣੀ, ਫਿਰ ਮੈਂ ਬਸ ਤੂੰ ਹਿਸਾਬ ਲਾ ਲੈ, ਮੈਂ ਕੁਸਕ ਹੀ ਨਹੀਂ ਸਕਦੀ। ਮੈਂ ਤਾਂ ਚੁੱਪ ਕਰਕੇ ਬਹਿ ਜਾਂਦੀ ਆ ਵੀ ਚਲੋ ਠੀਕ ਆ ਜੀ।
ਇੰਨਾ ਵੀ ਨਹੀਂ ਡਰੀਦਾ ਹੁੰਦਾ, ਠੋਕ ਕੇ ਜਵਾਬ ਦੇਈਦਾ ਹੁੰਦਾ।
ਹੈਂ?
ਇਹੋ ਜਿਹਾ ਬੰਦਾ ਕਿਹੜਾ ਜਿਹੜਾ ਮੂਹਰੇ ਬੋਲ ਜੇ?
ਹਾਂ, ਗੱਲ ਤਾਂ ਤੇਰੀ ਵੀ ਸਿਆਣੀ ਆ।
ਥੋੜੀ ਸਿਆਣੀ ਬਣ ਕੇ ਰਿਹਾ ਕਰ, ਐ ਤਾਂ ਜਮੀ ਦੱਬ ਲੂ ਤੈਨੂੰ। ਨਾ ਕਿਤੇ ਬਾਹਰ ਆਉਣ ਦੇਵੇ, ਨਾ ਕਿਤੇ ਜਾਣ ਦੇਵੇ ਕਿਤੇ।
ਹਾਂ, ਪਰ ਡਰ ਬਹੁਤ ਲੱਗਦਾ, ਕਹਾਂ ਕਿੱਦਾਂ ਮੈਂ?
ਇਹ ਡੰਡਾ ਚੱਕ ਲਿਆ ਕਰ।
ਲੈ, ਕਹਿੰਦੀ ਡੰਡਾ ਚੱਕ ਲਿਆ ਕਰ। ਅਗਲਾ ਐਡੀ ਡਾਂਗ ਚੱਕ ਲੈਂਦਾ ਮੂਹਰੋਂ ਦੀ।
ਉਹ ਡਾਂਗ ਫੜ ਕੇ ਉਹਦੀ ਮਾਰਿਆ ਕਰ ਤੂੰ।
ਲੈ ਭੈਣੇ, ਕਹਿਣਾ ਆਸਾਨ ਆ, ਜਦੋਂ ਪੈਂਦੀਆਂ ਨੇ ਨਾ ਫਿਰ ਪਤਾ ਨਹੀਂ ਲੱਗਦਾ ਹੁੰਦਾ।
ਮੈਂ ਆ ਗਈ।
ਕੀ ਹੋ ਗਿਆ?
ਆ ਗਈ, ਆ ਗਈ, ਆ ਗਈ।
ਲੈ ਦੇਖ ਲੈ ਭੈਣੇ, ਗੱਲਾਂ ਤਾਂ ਮੇਰੀਆਂ ਸੁਣੀ ਗਈਆਂ। ਆ ਮਾੜੀ ਜਿਹੀ ਆਵਾਜ਼ ਪਈ ਐ ਇਹਨੂੰ ਸੀਮਾ, ਉਦੋਂ ਹੀ ਭੱਜ ਲਈ, ਪਸੀਨਾ ਦੇਖਿਆ ਕਿਵੇਂ ਆਉਂਦਾ ਸੀ।
ਹਾਏ, ਕਿਵੇਂ ਡਰ ਕੇ ਭੱਜੀ ਆ।
ਲੈ, ਤੇਰੇ ਨਾਲੋਂ ਵੱਧ ਇੱਥੇ ਖੜੀ ਫੈਂਟੀਆਂ ਮਾਰਦੀ ਸੀਗੀ, ਮੇਰਾ ਘਰ ਵਾਲਾ ਤਾਂ ਐਂ ਕਰਦਾ, ਮੈਂ ਤਾਂ ਡੰਡਾ ਚੱਕ ਲੈਂਦੀ ਆ, ਬੇਲਣਾ ਚੱਕ ਲੈਂਦੀ ਆ। ਨਹੀਂ ਭੈਣੇ, ਸੱਚੀ ਸੱਚੀ ਦੱਸ, ਕਿਤੇ ਤੂੰ ਤਾਂ ਨਹੀਂ ਐਂ ਕਰਦੀ ਗੱਲਾਂ?
ਨਾ ਨਾ, ਡਾਂਗ ਤਾਂ ਨਹੀਂ ਚੱਕੀ ਜਾਂਦੀ ਭਾਈ।
ਹਾਂ, ਰਹੀ ਨਾ ਉਹੀ ਗੱਲ ਫਿਰ। ਮੈਂ ਤੈਨੂੰ ਤਾਂ ਹੀ ਕਹਿੰਦੀ ਆ, ਜਿਹੜੀਆਂ ਐਂ ਕਹਿੰਦੀਆਂ ਹੁੰਦੀਆਂ ਨੇ ਨਾ ਵੀ ਡਾਂਗ ਚੱਕ ਲਓ, ਇਹ ਆਪ ਇੰਨੇ ਛਿੱਤਰ ਖਾਂਦੀਆਂ ਨੇ, ਦੂਜੇ ਦੇ ਘਰ ਪੜਵਾ ਦਿੰਦੀਆਂ ਨੇ।
ਨਾ ਭਾਈ, ਆਪਦੇ ਘਰ ਹੀ ਡਰ ਕੇ ਰਹਿਣਾ ਪੈਂਦਾ।
ਨਹੀਂ ਭੈਣੇ, ਬੰਦੇ ਦਾ ਡਰ ਬਹੁਤ ਜ਼ਰੂਰੀ ਹੈ। ਇਹ ਤਾਂ ਆਪਾਂ ਸਾਰਿਆਂ ਨੂੰ ਸਮਝਾਉਂਦੇ ਆ, ਜਿਹੜੀ ਤੀਵੀਆਂ ਇੱਕ ਦੂਜੇ ਨੂੰ ਸਲਾਹ ਦਿੰਦੀਆਂ ਨੇ, ਤੁਸੀਂ ਘਰੇ ਐਂ ਕਲੇਸ਼ ਪਾ ਲਿਆ ਕਰੋ, ਐਂ ਕਰ ਲਿਆ ਕਰੋ, ਬੰਦੇ ਨੂੰ ਐਂ ਵੱਸ 'ਚ ਰੱਖੇ। ਨਹੀਂ ਭੈਣੇ, ਬੰਦੇ ਕੋਈ ਵੱਸ 'ਚ ਰਹਿਣ ਵਾਲੀ ਚੀਜ਼ ਹੈਗੀ ਆ? ਪਹਿਲਾਂ ਐਂ ਦੱਸ।
ਨਾ ਭੈਣੇ, ਜਮੀ ਨਹੀਂ ਵੱਸ 'ਚ ਰਹਿਣ ਵਾਲੀ।
ਫੇਰ ਮੈਂ ਕਹਿੰਦੀ ਰੱਬ ਨੇ ਕੋਈ ਇਹੋ ਜਿਹੀ ਚੀਜ਼ ਬਣਾਈ ਨਹੀਂ ਵੀ ਬੰਦਾ ਵੱਸ 'ਚ ਹੋ ਜੇ। ਇਹ ਨਹੀਂ ਹੁੰਦੇ, ਇਹਨਾਂ ਦਾ ਮੁੜ ਤੋਂ ਚੁੱਪ ਹੋ ਕੇ ਬਹਿਣਾ ਪੈਂਦਾ ਗਾ। ਹਾਂ, ਨਾਲੇ ਮੈਂ ਆਪਦਾ ਘਰ ਥੋੜਾ ਪੱਟਣਾ ਗਾ। ਮੇਰੇ ਘਰ ਵਾਲਾ ਤਾਂ ਵਧੀਆ ਭੈਣੇ, ਜਿਹੜੀ ਗੱਲ ਮੈਨੂੰ ਕਹਿੰਦਾ ਸਹੀ ਸਿਆਣੀ ਸਮਝਾਉਂਦਾ ਗਾ। ਚੱਲ ਚੰਗਾ, ਤੂੰ ਵੀ ਨਾ ਇਹਦੀ ਗੱਲਾਂ 'ਚ ਆ ਜੀਂ।
ਨਾ ਨਾ, ਹੁਣ ਤਾਂ ਮੈਂ ਜਮੀ ਨਹੀਂ ਆਉਂਦੀ।
ਹਾਂ, ਜਿਹੜੇ ਚਾਰ ਸੂਟ ਲੈਣੀ, ਇੱਕੋ ਹੀ ਲੈ ਲਿਆ ਕਰ।
ਸਹੀ।
ਸਹੀ ਰਵੇਂਗੀ। ਚੰਗਾ।